ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਤੇ ਮੈਂ ਭਗਤੇ ਤੋਂ ਬਲੋਂਗ ਕਰਦਾ ਤਾਂ ਮੈਨੂੰ ਐਮਐਲਐਸਟਲ ਚ 4 ਸਾਲ ਹੋ ਗਏ ਕੰਮ ਕਰਦੇ ਨੂੰ ਤਾਂ ਦੋਸਤੋ ਸਾਡੇ ਕੋਲ ਸਿਹਤ ਨੂੰ ਤੰਦਰੁਸਤ ਰੱਖਣ ਵਾਲੇ ਪ੍ਰੋਡਕਟ ਆਉਂਦੇ ਆ ਤੇ ਕੁਝ ਪ੍ਰੋਡਕਟ ਭਰਾ ਜੀ ਨੂੰ ਦਿੱਤੀ ਸੀ ਇਹਨਾਂ ਨੂੰ ਪੁੱਛਦੇ ਆ ਪਹਿਲਾਂ ਕੀ ਸਮੱਸਿਆ ਸੀਗੀ ਤੇ ਕੀ ਬੈਨੀਫਿਟ ਹੋਇਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਅੰਕੁਸ਼ ਜੱਟ ਤੇ ਕਿੱਥੋਂ ਬਲੋਂਗ ਕਰਦੇ ਭਗਤੇ ਭਗਤੇ ਤੋਂ ਜੀ ਤਾਂ ਖੁਸ਼ੀ ਜੀ ਤਾਂ ਬਿਲਕੁਲ ਸਦਾ ਕੀ ਸਮੱਸਿਆ ਸੀ ਆ ਸਾਡੀ ਮੈਰਿਜ ਨੂੰ 3 ਸਾਲ ਹੋ ਗਏ ਸੀ ਓਕੇ ਤੇ ਕਨਸੀਵ ਨਹੀਂ ਹੋ ਰਿਹਾ ਸੀਗਾ ਠੀਕ ਹੈ ਅਸੀਂ ਇਸ ਰਿਗਾਰਡਿੰਗ ਬਹੁਤ ਸਾਰੇ ਡਾਕਟਰਾਂ ਨਾਲ ਕੰਸਲਟ ਕੀਤਾ ਮੈਨੇ ਸਾਡੇ ਬਹੁਤ ਸਾਰੇ ਟੈਸਟ ਕੀਤੇ ਜੀ ਪਰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਮਿਲਦੀ ਹੋਈ ਜਿਸ ਨੇ ਕਿਹਾ ਉਹ ਸਾਨੂੰ ਸਿੰਪਲ ਮੈਡੀਸਨ ਦੇ ਕੇ ਕਹਿ ਰਹੇ ਸੀ ਸਭ ਠੀਕ ਹੋ ਜੀ ਸਭ ਠੀਕ ਹੋ ਠੀਕ ਹੈ ਤਾਂ ਦੋਸਤੋ ਇਹਨਾਂ ਨੂੰ ਆਪਾਂ ਬਾਈ ਜੀ ਨੂੰ ਮਾਨਸਿਕਤਿ ਮਾਨ ਤੇ ਕਲਚਪਰਾਸ਼ੇ ਇਹਨਾਂ ਨੂੰ ਦਿੱਤਾ ਸੀਗਾ ਤਫੈ ਜੀ ਨੂੰ ਨਿਊਟਰੀ ਲਾਈਫ ਸਾਈਕਲੋਵਾ ਵੂਮਨ ਕੰਪੈਨੀਅਨ ਤੇ ਆਪਣਾ ਲਿਵਰ ਗੇਮ ਤੇ ਨੈਰੀਫੋ ਜੂਸ ਤੈਨੂੰ ਵੀ ਕੰਟੀਨਿਊ ਤੈਨੂੰ ਵੀ ਨੇ ਕੰਟੀਨਿਊ ਯੂਜ਼ ਕਰਿਆ ਤਾਂ ਜਿਸ ਨੂੰ ਕੰਟੀਨਿਊ ਯੂਜ਼ ਕਰਿਆ ਤਾਂ ਕੀ ਬੈਨੀਫਿਟ ਹੋਇਆ ਸਾਨੂੰ ਵੀ ਬਿਸਤ ਤਾ ਸਾਨੂੰ ਮਤਲਬ ਪਹਿਲਾਂ ਤਾਂ ਇਸ ਤੇ ਵਿਸ਼ਵਾਸ ਨਹੀਂ ਸੀਗਾ ਸਾਨੂੰ ਸਾਡੇ ਫਰੈਂਡ ਨੇ ਇੱਕ ਦੋ ਰੈਫਰ ਕੀਤਾ ਸਾਨੂੰ ਲੱਗਿਆ ਜੇ ਇੰਨਾ ਇਲਾਜ ਕਰਾ ਲੈਣਾ ਟਰੀਟਮੈਂਟ ਕਰਾ ਲੈ ਆ ਵੀ ਇਹ ਮੈਡੀਸਿਨ ਨੇ ਕੀ ਕੰਮ ਕਰਦਾ ਹੈ ਫਿਰ ਅਸੀਂ ਜੋ ਇੱਕ ਦੋ ਰਿਜ਼ਲਟ ਦੇਖ ਕੇ ਸਾਡੇ ਨੇਬਰ ਦੀ ਵਿੱਚ ਇੱਕ ਦੋ ਰਿਜ਼ਲਟ ਆਇਆ ਤਾਂ ਸੀ ਇਹ ਤੇ ਵਿਸ਼ਵਾਸ ਕੀਤਾ ਅਸੀਂ ਵਿਸ਼ਵਾਸ ਕਰਕੇ ਇਹਨੇ ਤੁਹਾਡੇ ਦੇ ਮੈਡੀਸਿਨ ਖਾਣੀ ਸ਼ੁਰੂ ਕੀਤੀ ਤਾਂ ਸਾਨੂੰ ਤਿੰਨ ਮਹੀਨਾ ਦੇ ਅੰਦਰ ਰਿਜ਼ਲਟ ਮਿਲ ਗਿਆ ਠੀਕ ਹੈ ਤਾਂ ਹਨਾ ਬੇਬੀ ਬੀਕਨਸ ਕਰਦਾ ਹੋਏ ਇਹ ਬੇਬੀ ਸਵਾ ਸਾਲ ਦਾ ਹੋ ਗਿਆ ਸਵਾ ਸਾਲ ਸਵਾ ਮਹੀਨਾ ਹੋ ਗਈ ਆ ਮਹੀਨਾ ਦਾ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੁੰਦਾ ਤਾਂ ਭੈਣ ਜੀ ਸੁਣ ਵੀ ਜਣ ਕੇ ਤੁਸੀਂ ਕੀ ਕਹਿਣਾ ਚਾਹੋ ਨੇ ਹੈਗੇ ਤੇ ਪਰ ਵੀ ਇਸ ਤੇ ਵਿਸ਼ਵਾਸ ਕਰੀਓ ਤੇ ਇੱਕ ਵਾਰ ਟ੍ਰਾਈ ਜ਼ਰੂਰ ਕਰਕੇ ਦੇਖਿਓ ਬਹੁਤ ਵਧੀਆ ਮੈਡੀਸਨ ਹੈ ਸਾਲ ਕਨਸੀਵ ਹੋਇਆ ਬਹੁਤ ਖੁਸ਼ ਹਾਂ ਹਾਂ ਵਧੀਆ ਗੱਲ ਹੈ ਤੇ ਵਧੀਆ ਜਨ ਕਿ ਬੱਚਾ ਵੀ ਦੇਖਿਆ ਗਿਆ ਹੈ ਕਿ ਵਧੀਆ ਹੈ ਜਨ ਕਿ ਤਾਂ ਤੁਹਾਨੂੰ ਸਾਡੇ ਵੱਲੋਂ ਟੀਮ ਸੈਕਸ਼ਨ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਐਮਐਲ ਹਸਪੀਟਲ ਵੱਲੋਂ ਬਤਾਇਆ ਸਤ ਨੂੰ ਥੈਂਕ ਯੂ ਜੈ ਹਿੰਦ ਜੈ ਮਾਹੇਸ਼